ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਇਸ ਨਵੇਂ ਲਾਈਵ ਦੇ ਵਿੱਚ ਸਵਾਗਤ ਹੈ। ਤੇ ਅੱਜ ਗੱਲ ਕਰਾਂਗੇ ਅਸੀਂ ਅਮਰੀਕਾ ਬਾਰੇ, ਅਮਰੀਕਾ ਦੇ ਉਹ ਪੜਾਵਾਂ ਬਾਰੇ ਜਿਸ ਤੇ ਦਿਨ ਬ ਦਿਨ ਜਹਾਜ਼ ਭਾਰਤ ਉਤਰ ਰਹੇ ਨੇ, ਚਾਹੇ ਉਹ ਅੰਮ੍ਰਿਤਸਰ ਉਤਰਿਆ ਹੋਵੇ ਜਾਂ ਫਿਰ ਅੰਮ੍ਰਿਤਸਰ ਕਲੇਸ਼ ਪੈਣ ਤੋਂ ਬਾਅਦ ਉਹ ਜਹਾਜ਼ ਦਿੱਲੀ ਉਤਰਿਆ ਹੋਵੇ। ਤੇ ਹੁਣ ਇਸ ਵਿੱਚ ਇੱਕ ਨਵਾਂ ਮੋੜ ਆ ਗਿਆ ਕਿ ਟਰੰਪ ਸਰਕਾਰ ਜਿਨ੍ਹਾਂ ਲੋਕਾਂ ਨੂੰ ਡਿਪੋਰਟ ਕਰ ਰਹੀ ਹੈ, ਉਹਨਾਂ ਨੂੰ ਪਨਾਮਾ ਦੇ ਵਿੱਚ ਸ਼ਿਫਟ ਕਰ ਰਹੀ ਹੈ ਤੇ ਉੱਥੋਂ ਲੋਕਲ ਫਲਾਈਟਾਂ ਰਾਹੀਂ ਉਹ ਇੰਡੀਆ ਆ ਰਹੇ ਨੇ। ਇਹਨਾਂ ਮਸਲਿਆਂ ਦੇ ਵਿੱਚ ਇੱਕ ਟਰੰਪ ਨੇ ਨਵਾਂ ਕਾਨੂੰਨ ਪਾਸ ਕਰਤਾ ਹੈ, ਟਰੰਪ ਗੋਲਡ ਕਾਰਡ। ਹੁਣ ਇਸ ਨੂੰ ਸਮਝੋ ਕਿ ਟਰੰਪ ਗੋਲਡ ਕਾਰਡ ਹੈ ਕੀ। ਇੱਕ ਕੱਲ੍ਹ ਤੁਸੀਂ ਨਿਊਜ਼ ਵੀ ਦੇਖੀ ਹੋਣੀ ਆ ਕਿ ਡੋਨਲਡ ਟਰੰਪ ਨੇ ਗੱਲ ਕਹਿਤਾ ਕਿ ਜੋ ਗ੍ਰੈਜੂਏਟ ਕਰਦੇ ਨੇ ਸਟੂਡੈਂਟ ਉੱਥੇ, ਉਹਨਾਂ ਨੂੰ ਕੰਪਨੀਆਂ ਦੇ ਵਿੱਚ ਜਗ੍ਹਾ ਨਾ ਦਿੱਤੀ ਜਾਵੇ, ਕੰਪਨੀਆਂ 'ਚ ਜੋਬ ਨਾ ਦਿੱਤੀ ਜਾਵੇ। ਉਹਨਾਂ ਦਾ ਮੰਨਣਾ ਕਿ ਲੋਕ ਇੱਥੋਂ ਪੈਸਾ ਕਮਾ ਕੇ ਇੰਡੀਆ ਆਪਦੇ ਵੱਡੇ ਵੱਡੇ ਬਿਜ਼ਨਸ ਖੜ੍ਹੇ ਕਰ ਲੈਂਦੇ ਨੇ ਅਤੇ ਸਾਡੇ ਲੋਕਾਂ ਨੂੰ ਇਸ ਦਾ ਬਹੁਤ ਵੱਡਾ ਨੁਕਸਾਨ ਪਹੁੰਚ ਰਿਹਾ। ਅਤੇ ਹੁਣ ਤੁਸੀਂ ਇਹ ਗੱਲ ਸਮਝੋ ਕਿ ਟਰੰਪ ਗੋਲਡ ਕਾਰਡ ਅਸਲ ਵਿੱਚ ਹੈ ਕੀ। ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਟਰੰਪ ਸਰਕਾਰ ਨੇ ਐਲਾਨ ਕੀਤਾ ਕਿ ਇੱਕ ਟਰੰਪ ਗੋਲਡ ਕਾਰਡ ਜਾਰੀ ਕੀਤਾ, ਜਿਹਦੇ ਵਿੱਚ ਤੁਹਾਨੂੰ ਇੰਡੀਆ ਦਾ ਬਿਆਲੀ ਤਰਤਾਲੀ ਕਰੋੜ ਰੁਪਈਆ ਦੇਣਾ ਹੋਵੇਗਾ, ਜਿਹਦੇ ਵਿੱਚ ਤੁਹਾਨੂੰ ਅਮਰੀਕਾ ਦੀ ਨਾਗਰਿਕਤਾ ਅਤੇ ਜਿੰਨੀਆਂ ਵੀ ਸਹੂਲਤਾਂ ਅਮਰੀਕਨ ਸਿਟੀਜ਼ਨ ਨੂੰ ਮਿਲਦੀਆਂ ਨੇ ਜਾਂ ਅਮਰੀਕਾ ਦੇ ਵਿੱਚ ਨੇ, ਉਹ ਸਾਰੀਆਂ ਮਿਲਣਗੀਆਂ। ਤੁਹਾਨੂੰ ਰਿਹਾਇਸ਼, ਜੋਬ ਉਹ ਟਰੰਪ ਸਰਕਾਰ ਮੁਹੱਈਆ ਕਰਵਾਵੇਗੀ। ਅਤੇ ਉਹਨਾਂ ਨੇ ਇਸ ਦੀ ਕੀਮਤ ਰੱਖੀ ਹੈ ਬਿਆਲੀ ਔਰ ਤਰਤਾਲੀ ਲੱਖ ਰੁਪਈਆ। ਹੁਣ ਜਿਹੜੇ ਲੋਕ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਜਾਣ ਦੀ ਬਜਾਏ ਡਿਪੋਰਟ ਹੋ ਕੇ ਆ ਗਏ, ਉਹ ਹੁਣ ਇਹ ਸੋਚਾਂ 'ਚ ਪੈ ਗਏ ਕਿ ਅਸੀਂ ਤਰਤਾਲੀ ਕਰੋੜ ਰੁਪਈਆ ਕਿਵੇਂ ਜਮ੍ਹਾਂ ਕਰਾਂਗੇ। ਟਰੰਪ ਸਰਕਾਰ ਨੇ ਸਿੱਧਾ ਕਲੀਅਰ ਕਰਤਾ ਕਿ ਅਸੀਂ ਆਪਣੇ ਮੁਲਕ ਦੇ ਉੱਪਰ ਵਾਧੂ ਖਰਚੇ ਨਹੀਂ ਪਾਵਾਂਗੇ, ਅਸੀਂ ਪੈਸਾ ਕਮਾਉਣਾ। ਉਹ ਇਸੇ ਤਰ੍ਹਾਂ ਪੈਸਾ ਕਮਾਇਆ ਜਾਣਾ। ਹੁਣ ਜਿਹੜੇ ਲੋਕ ਸਾਡੇ ਭਾਰਤ ਤੋਂ ਬਾਹਰ ਬੈਠੇ ਨੇ, ਉਹਨਾਂ ਲਈ ਜਿਹੜੇ ਵੱਡੇ ਵੱਡੇ ਵਪਾਰੀ ਨੇ, ਉਦਯੋਗਪਤੀ ਨੇ, ਉਹਨਾਂ ਲਈ ਮੈਨੂੰ ਨਹੀਂ ਲੱਗਦਾ ਵੀ ਬਿਆਲੀ ਤਰਤਾਲੀ ਕਰੋੜ ਰੁਪਈਆ ਕੋਈ ਬਹੁਤੀ ਵੱਡੀ ਗੱਲ ਹੋਊ, ਆਮ ਜਿਹੀ ਗੱਲ ਹੈ ਉਹਨਾਂ ਲਈ, ਕਿਉਂਕਿ ਉਹਨਾਂ ਦੇ ਬਿਜ਼ਨਸ ਇੰਨੇ ਤਕੜੇ ਨੇ। ਉਹਨਾਂ ਨੂੰ ਬੇ ਤਰਤਾਲੀ ਲੱਖ ਰੁਪਈਆ ਲਾ ਕੇ ਉਹ ਗੋਲਡ ਕਾਰਡ ਮਿਲੂਗਾ, ਜਿਹਦੇ ਵਿੱਚ ਉਹਨੂੰ ਅਮਰੀਕਾ ਦੀਆਂ ਸਾਰੀਆਂ ਸਹੂਲਤਾਂ, ਅਮਰੀਕਨ ਪਾਸਪੋਰਟ, ਅਮਰੀਕਨ ਨਾਗਰਿਕਤਾ ਅਤੇ ਅਮਰੀਕਾ ਦੇ ਉਹ ਸਾਰੇ ਕਾਨੂੰਨ ਜਿਸ ਦੀ ਉਸ ਨੂੰ ਲੋੜ ਹੈ, ਉਹ ਡੋਨਲਡ ਟਰੰਪ ਸਰਕਾਰ ਦੇਊਗੀ ਅਤੇ ਜੋ ਵੀ ਉੱਥੇ ਉਹਨੂੰ ਫੈਸਿਲਿਟੀਆਂ ਮਿਲਦੀਆਂ ਨੇ ਇੱਕ ਆਮ ਨਾਗਰਿਕ ਨੂੰ, ਉਹ ਉੱਥੇ ਮਿਲਣਗੀਆਂ। ਜੋਬ ਦਾ ਪ੍ਰਬੰਧ, ਰਿਹਾਇਸ਼, ਰੂਹ ਸਾਰਾ ਕੁਛ ਉਹਦੇ ਵਿੱਚ ਇਨਵੋਲਵ ਹੋਊਗਾ, ਜਿਹਨੂੰ ਨਾਮ ਦਿੱਤਾ ਗਿਆ ਟਰੰਪ ਗੋਲਡ ਕਾਰਡ, ਜਿਸ ਦੀ ਕੀਮਤ ਤਰਤਾਲੀ ਕਰੋੜ ਰੁਪਈਆ ਹੈ।
ਤਰਤਾਲੀ ਲੱਖ ਨਾ ਸਮਝ ਲਿਓ, ਤਰਤਾਲੀ ਕਰੋੜ ਰੁਪਈਆ। ਹੁਣ ਉਹਨੇ ਸਾਫ਼ ਕਹਿਤਾ, ਜੋ ਲੀਗਲ ਤਰੀਕੇ ਨਾਲ ਅਨਲੀਗਲ ਤਰੀਕੇ ਨਾਲ ਸਾਡੇ ਮੁਲਕ 'ਚ ਦਾਖਲ ਹੋਣਗੇ, ਉਹਨਾਂ ਨੂੰ ਵਾਪਸ ਭਾਰਤ ਭੇਜਿਆ ਜਾਵੇਗਾ। ਜਿੱਥੋਂ ਵੀ ਕੋਈ ਨਾਗਰਿਕ ਹੋਵੇ, ਚਾਹੇ ਪਾਕਿਸਤਾਨ ਤੋਂ ਹੋਵੇ ਜਾਂ ਕਿਸੇ ਹੋਰ ਮੁਲਕ ਤੋਂ ਹੋਵੇ, ਉਹਨੂੰ ਉਸਦੇ ਮੁਲਕ ਡਿਪੋਰਟ ਕਰ ਦਿੱਤਾ ਜਾਊਗਾ। ਸੋ ਹੁਣ ਜਿਹੜੀ ਟਰੰਪ ਸਰਕਾਰ ਹੈ, ਬਹੁਤ ਸਖਤ ਹੋ ਗਈ ਹੈ, ਕਿਉਂਕਿ ਕੋਈ ਵੀ ਦੇਸ਼ ਦਾ ਜੇ ਰਾਸ਼ਟਰਪਤੀ ਹੁੰਦਾ ਜਾਂ ਉੱਥੋਂ ਦਾ ਕੋਈ ਵਸਿੰਦਾ, ਕੋਈ ਲੀਡਰ, ਮੇਨ ਲੀਡਰ ਹੁੰਦਾ, ਤਾਂ ਉਹ ਇਹੋ ਜਿਹੇ ਪਰਿਸਥਿਤੀਆਂ ਵਿੱਚ ਫੈਸਲਾ ਜ਼ਰੂਰ ਲੈਂਦਾ, ਕਿਉਂਕਿ ਟਰੰਪ ਸਰਕਾਰ ਬਣੀ ਤਾਂ ਵਾ ਕਿ ਉਸਨੇ ਆਪਣੇ ਲੋਕਾਂ ਨਾਲ ਵਾਅਦਾ ਕੀਤਾ ਕਿ ਅਸੀਂ ਅਨਲੀਗਲ ਤਰੀਕੇ ਨਾਲ ਜੋ ਰਹਿ ਰਹੇ ਲੋਕ ਨੇ, ਉਹਨਾਂ ਨੂੰ ਆਪਣੇ ਵਤਨ ਤੋਂ, ਆਪਣੇ ਦੇਸ਼ ਤੋਂ ਬਾਹਰ ਦਾ ਮੂੰਹ ਦਿਖਾਵਾਂਗੇ। ਸੋ ਉਹੀ ਤਰੀਕਾ ਹੋ ਰਿਹਾ। ਹਜੇ ਵੀ ਸਾਨੂੰ ਇਸ ਗੱਲ ਤੇ ਧਿਆਨ ਦੇਣ ਦੀ ਲੋੜ ਹੈ ਕਿ ਆਪਣੇ ਪੈਸੇ ਬਰਬਾਦ ਨਾ ਕਰੋ, ਲੋਕਾਂ ਦੇ ਝਾਂਸੇ ਵਿੱਚ ਨਾ ਆਓ। ਜੇ ਤੁਸੀਂ ਬਿਆਲੀ ਤਰਤਾਲੀ ਲੱਖ ਰੁਪਈਆ ਉੱਥੇ ਹੀ ਦੇਣਾ, ਤਾਂ ਚੁੱਪ ਕਰਕੇ ਬਿਆਲੀ ਤਰਤਾਲੀ ਲੱਖ ਰੁਪਈਆ ਇੱਥੇ ਸੇਫ ਕਰੋ ਤੇ ਆਪਣਾ ਕੋਈ ਕੰਮ ਜਾਂ ਬਿਜ਼ਨਸ ਤੋਰੋ। ਸੋ ਬਹੁਤ ਕੁਝ ਹੋ ਸਕਦਾ। ਇਹ ਇੱਕ ਹਊਆ ਜਾਂ ਇੱਕ ਰੀਸ ਕਿ ਇੱਕ ਲਕੀਰ ਦੇ ਫਕੀਰ ਬਣ ਗਏ ਕਿ ਉਹ ਫਲਾਣੇ ਸਿੰਘ ਦਾ ਮੁੰਡਾ ਅਮਰੀਕਾ ਗਿਆ, ਅਸੀਂ ਵੀ ਆਪਣਾ ਮੁੰਡਾ ਅਮਰੀਕਾ ਭੇਜਣਾ, ਭਾਵੇਂ ਕਿਸੇ ਤਰੀਕੇ ਨਾਲ ਭੇਜੀਏ। ਹੁਣ ਜੇ ਭਾਈ ਤੁਹਾਡੇ ਕੋਲ ਪੈਸੇ ਹੈਗੇ ਨੇ, ਤਾਂ ਫਿਰ ਤੁਸੀਂ ਤਰਤਾਲੀ ਕਰੋੜ ਰੁਪਈਆ ਲਾ ਕੇ ਟਰੰਪ ਗੋਲਡ ਕਾਰਡ ਖਰੀਦ ਸਕਦੇ ਹੋ, ਜਾਂ ਫਿਰ ਚਾਲੀ ਲੱਖ ਰੁਪਈਆ ਲਾ ਕੇ ਆਪਣੇ ਵਤਨ ਦੇ ਵਿੱਚ ਆਪਣਿਆਂ ਦੇ ਕੋਲ ਰਹਿ ਕੇ ਆਪਣਾ ਬਿਜ਼ਨਸ ਸੈਟਲ ਕਰ ਸਕਦੇ ਹੋ। ਸੋ ਟਰੰਪ ਸਰਕਾਰ ਨੇ ਕਲੀਅਰ ਕਰਤਾ ਕਿ ਹੁਣ ਕਿਸੇ ਨੂੰ ਅਨਲੀਗਲ ਤਰੀਕੇ ਨਾਲ ਉਹਨਾਂ ਦੇ ਮੁਲਕ ਵਿੱਚ ਪਨਾਹ ਨਹੀਂ ਦਿੱਤੀ ਜਾਊਗੀ। ਜੋ ਲੀਗਲ ਤਰੀਕੇ ਨਾਲ ਆ ਰਹੇ ਨੇ ਜਾਂ ਲੀਗਲ ਦਸਤਾਵੇਜ਼ਾਂ ਨਾਲ ਆ ਰਹੇ ਨੇ, ਸਿਰਫ ਉਹਨਾਂ ਨੂੰ ਹੀ ਰਹਿਣ ਦੀ ਇਜਾਜ਼ਤ ਹੋਵੇਗੀ। ਸੋ ਜਿਹੜੇ ਪੜ੍ਹਾਈ ਦੇ ਤੌਰ ਤੇ ਗ੍ਰੈਜੂਏਸ਼ਨ ਕਰਦੇ ਨੇ ਜਾਂ ਗ੍ਰੈਜੂਏਟ ਕਰਦੇ ਨੇ, ਉਹਨਾਂ ਲਈ ਵੀ ਇਹ ਉਹਨਾਂ ਨੇ ਟਰੰਪ ਸਰਕਾਰ ਨੇ ਐਲਾਨ ਕਰਤਾ ਕਿ ਕੋਈ ਕੰਪਨੀ ਇਹਨਾਂ ਨੂੰ ਉੱਥੇ ਜੌਬ ਨਾ ਦੇਵੇ ਅਗਰ ਉਹਨਾਂ ਕੋਲ ਟਰੰਪ ਗੋਲਡ ਕਾਰਡ ਨਹੀਂ ਹੈਗਾ। ਸੋ ਹੁਣ ਅੱਗੇ ਇਸ ਟਰੰਪ ਗੋਲਡ ਕਾਰਡ ਵਿੱਚ ਹੋਰ ਕੀ ਬਦਲਾਅ ਹੋਣਗੇ ਜਾਂ ਹੋਰ ਕੀ ਦਾਇਰੇ ਹੋਣਗੇ, ਉਹ ਅੱਗੇ ਟਰੰਪ ਗੋਲਡ ਕਾਰਡ ਜਦੋਂ ਇਸ ਦੀ ਪੂਰੀ ਡਿਟੇਲ ਸਾਂਝੀ ਕਰੂਗੀ, ਉਸ ਤੋਂ ਮਿਲ ਜੂਗਾ, ਉਸ ਤੇ ਜਾਣਕਾਰੀਆਂ ਸਾਂਝੀਆਂ ਹੋ ਜਾਣਗੀਆਂ। ਪਰ ਇਸ ਤਰੀਕੇ ਨਾਲ ਇਹ ਗੱਲ ਕਲੀਅਰ ਹੋ ਗਈ ਕਿ ਟਰੰਪ ਗੋਲਡ ਕਾਰਡ ਤੁਹਾਨੂੰ ਤਰਤਾਲੀ ਕਰੋੜ ਰੁਪਏ ਵਿੱਚ ਮਿਲੂ, ਜਿਸ ਵਿੱਚ ਤੁਹਾਨੂੰ ਅਮਰੀਕਨ ਸਿਟੀਜ਼ਨਸ਼ਿਪ, ਅਮਰੀਕਾ ਦੇ ਵਸਿੰਦੇ ਬਣ ਜਾਓਗੇ। ਉੱਥੇ ਜੋ ਵੀ ਇੱਕ ਅਮਰੀਕਨ ਨੂੰ ਸਹੂਲਤਾਂ ਮਿਲਦੀਆਂ ਨੇ, ਤੁਹਾਨੂੰ ਮਿਲਣਗੀਆਂ ਤੇ ਤੁਹਾਨੂੰ ਰਿਹਾਇਸ਼ ਤੇ ਜੌਬ ਦਾ ਪ੍ਰਬੰਧ ਵੀ ਕੀਤਾ ਜਾਊਗਾ। ਸੋ ਅਗਰ ਵੀਡੀਓ ਵਿੱਚ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਓ। ਸਤਿ।